ਕੀ ਤੁਸੀਂ ਕਦੇ ਸੋਚਿਆ ਕਿ ਸਾਰੀ ਉਮਰ ਮਿਹਨਤ ਕਰਨ ਤੋਂ ਬਾਅਦ ਤੁਹਾਡੇ ਮਾਪਿਆਂ ਦਾ ਬੁਢਾਪਾ ਕਿਹੋ ਜਿਹਾ ਹੋਵੇਗਾ? ਕੈਨੇਡਾ ਛੱਡ ਪੰਜਾਬ ਜਾਣ ਤੇ ਕੀ ਉਹਨਾਂ ਦੀ ਪੈਨਸ਼ਨ ਖੁੱਸ ਜਾਵੇਗੀ? ਇਹ ਇੱਕ ਬਹੁਤ ਵੱਡਾ ਸਵਾਲ ਹੈ ਜੋ ਬਹੁਤ ਸਾਰੇ ਪੰਜਾਬੀ ਭਰਾਵਾਂ ਨੂੰ ਨਹੀਂ ਪਤਾ। ਅੱਜ ਮੈਂ ਤੁਹਾਨੂੰ ਪੂਰਾ ਵਿਸਥਾਰ ਨਾਲ ਸਮਝਾਉਂਗਾ ਕਿ ਉਹ ਬਿਨਾਂ ਕਿਸੇ ਚਿੰਤਾ ਦੇ ਸੁਖਮਈ ਜੀਵਨ ਜੀ ਸਕਣਗੇ। ਕੈਨੇਡਾ ਵਿੱਚ ਸਰਕਾਰ ਦੀਆਂ ਦੋ ਵੱਡੀਆਂ ਪੈਨਸ਼ਨ ਯੋਜਨਾਵਾਂ, canada pension plan CPP ਅਤੇ ਓਲਡ ਏਜ ਸਿਕਿਉਰਿਟੀ OAS, ਮਾਪਿਆਂ ਨੂੰ ਵਿੱਤੀ ਸੁਰੱਖਿਆ ਦਿੰਦੀਆਂ ਹਨ, ਜਿਸ ਨਾਲ ਉਹ ਆਪਣੇ ਬੁਢਾਪੇ ਨੂੰ ਸਕੂਨ ਨਾਲ ਬਿਤਾ ਸਕਦੇ ਹਨ। ਇਸ ਵੀਡੀਓ ਰਾਹੀਂ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਹਾਡੇ ਮਾਪੇ ਕਿੱਦਾਂ ਆਪਣੀ ਪੈਨਸ਼ਨ ਨੂੰ ਗਵਾਉਣ ਤੋਂ ਬਚਾ ਸਕਦੇ ਹਨ ਅਤੇ ਕੀ ਰਿਕੁਆਇਰਮੈਂਟਸ ਹੁੰਦੀਆਂ ਹਨ ਪੈਨਸ਼ਨ ਲਗਵਾਉਣ ਵਾਸਤੇ। ਵੀਡੀਓ ਨੂੰ ਐਂਡ ਤੱਕ ਦੇਖੋ, ਕਿਉਂਕਿ ਕੋਈ ਵੀ ਜਾਣਕਾਰੀ ਮਿਸ ਹੋ ਗਈ ਤਾਂ ਤੁਹਾਡਾ ਮਾਪਿਆਂ ਦੀ ਪੈਨਸ਼ਨ ਲੱਗਣ 'ਚ ਸ਼ਾਇਦ ਮੁਸ਼ਕਲ ਆਵੇ। ਤੁਹਾਨੂੰ ਆਸਾਨ ਭਾਸ਼ਾ 'ਚ ਸਮਝਾਉਣ ਲਈ ਇੱਕ ਪੰਜਾਬੀ ਜੋੜੇ ਦੀ ਇੱਕ ਸੱਚੀ ਕਹਾਣੀ ਦੱਸਦੇ ਆ। ਇੱਕ ਪੰਜਾਬੀ ਜੋੜਾ ਜੋ 2010 ਵਿੱਚ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਕੈਨੇਡਾ ਆਏ ਅਤੇ ਸੰਘਰਸ਼ ਦੀ ਜ਼ਿੰਦਗੀ ਜਿਉਂਦੇ ਹੋਏ ਵੀ ਆਪਣੇ ਭਵਿੱਖ ਨੂੰ ਸੁਰੱਖਿਅਤ ਕਰਨ ਦਾ ਸੁਪਨਾ ਦੇਖਿਆ। ਉਹਨਾਂ ਦੀ ਕਹਾਣੀ ਸਾਡੇ ਵਿੱਚੋਂ ਬਹੁਤਿਆਂ ਨਾਲ ਮਿਲਦੀ ਹੈ: ਮਿਹਨਤ, ਪਰਿਵਾਰ ਦੀ ਫਿਕਰ ਅਤੇ ਬੁਢਾਪੇ ਵਿੱਚ ਸਕੂਨ ਦੀ ਭਾਲ। ਹਰਨੇਕ ਅਤੇ ਕੁਲਵਿੰਦਰ ਦਾ ਸਫ਼ਰ ਸ਼ੁਰੂ ਹੋਇਆ ਸੀ 15 ਸਾਲ ਪਹਿਲਾਂ, ਜਦੋਂ ਉਹ ਬਰੈਂਪਟਨ, ਕੈਨੇਡਾ ਵਿੱਚ ਆਏ। ਪੰਜਾਬ ਦੇ ਇੱਕ ਛੋਟੇ ਪਿੰਡ ਵਿੱਚੋਂ ਆਉਣ ਵਾਲੇ ਇਸ ਜੋੜੇ ਨੇ ਸੁਪਨੇ ਦੇਖੇ ਸਨ ਕਿ ਉਹ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਅਤੇ ਜ਼ਿੰਦਗੀ ਦੇਣਗੇ। ਹਰਨੇਕ ਨੇ ਇੱਕ ਵੇਅਰਹਾਊਸ ਵਿੱਚ ਮਜ਼ਦੂਰੀ ਸ਼ੁਰੂ ਕੀਤੀ, ਜਿੱਥੇ ਉਸ ਨੂੰ ਸਖਤ ਮਿਹਨਤ ਕਰਨੀ ਪੈਂਦੀ ਸੀ। ਕੁਲਵਿੰਦਰ ਨੇ ਵੀ ਹਾਰ ਨਾ ਮੰਨੀ ਅਤੇ ਇੱਕ ਸਥਾਨਕ ਦੁਕਾਨ ਤੇ ਕੰਮ ਕਰਕੇ ਘਰ ਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ। ਉਹਨਾਂ ਦੀ ਜ਼ਿੰਦਗੀ ਸੰਘਰਸ਼ ਨਾਲ ਭਰੀ ਸੀ, ਲੰਮੇ ਕੰਮ ਦੇ ਘੰਟੇ, ਘੱਟ ਤਨਖਾਹ ਅਤੇ ਪਰਿਵਾਰ ਦੀ ਜ਼ਿੰਮੇਵਾਰੀ। ਪਰ ਜਦੋਂ ਉਹ 60 ਸਾਲ ਦੀ ਉਮਰ ਦੇ ਨੇੜੇ ਪਹੁੰਚੇ ਤਾਂ ਉਹਨਾਂ ਨੂੰ ਚਿੰਤਾ ਸਤਾਉਣ ਲੱਗੀ, ਸਾਡੇ ਬੁਢਾਪੇ ਦਾ ਕੀ ਹੋਵੇਗਾ? ਕਿਰਾਇਆ, ਬਿਜਲੀ ਅਤੇ ਦਵਾਈਆਂ ਦਾ ਖਰਚਾ ਕਿਵੇਂ ਪੂਰਾ ਹੋਵੇਗਾ? ਇੱਕ ਸ਼ਾਮ ਉਹਨਾਂ ਦੀ ਧੀ, ਜੋ ਕਾਲਜ ਵਿੱਚ ਪੜ੍ਹਦੀ ਸੀ, ਉਸਨੇ ਉਹਨਾਂ ਨੂੰ Canada pension plan CPP ਬਾਰੇ ਦੱਸਿਆ। CPP ਇੱਕ ਸਰਕਾਰੀ ਯੋਜਨਾ ਹੈ ਜੋ ਕੰਮ ਕਰਨ ਵਾਲੇ ਲੋਕਾਂ ਨੂੰ ਰਿਟਾਇਰਮੈਂਟ ਵਿੱਚ ਮਹੀਨਾਵਾਰ ਪੈਸੇ ਦਿੰਦੀ ਹੈ। ਹਰਨੇਕ ਨੂੰ ਪਤਾ ਲੱਗਾ ਕਿ ਉਸ ਦੀ ਤਨਖਾਹ ਵਿੱਚੋਂ ਹਰ ਮਹੀਨੇ ਥੋੜ੍ਹੇ ਜਿਹੇ ਪੈਸੇ CPP ਲਈ ਕੱਟੇ ਜਾਂਦੇ ਸਨ, ਜੋ ਸਰਕਾਰ ਦੇ ਇੱਕ ਖਾਸ ਫੰਡ ਵਿੱਚ ਜਮ੍ਹਾਂ ਹੁੰਦੇ ਸਨ। ਇਹ ਪੈਸੇ ਹੁਣ ਉਸ ਨੂੰ ਪੈਨਸ਼ਨ ਦੇ ਰੂਪ ਵਿੱਚ ਵਾਪਸ ਮਿਲਣ ਵਾਲੇ ਸਨ। CPP.2B ਲਈ ਯੋਗ ਹੋਣ ਲਈ ਤੁਹਾਨੂੰ ਘੱਟੋ-ਘੱਟ 60 ਸਾਲ ਦੀ ਉਮਰ ਹੋਣੀ ਚਾਹੀਦੀ ਹੈ ਅਤੇ ਕੈਨੇਡਾ ਵਿੱਚ ਕੰਮ ਕਰਕੇ CPP ਵਿੱਚ ਯੋਗਦਾਨ ਪਾਇਆ ਹੋਣਾ ਚਾਹੀਦਾ ਹੈ। ਹਰਨੇਕ ਨੇ 15 ਸਾਲ ਅਤੇ ਕੁਲਵਿੰਦਰ ਨੇ 10 ਸਾਲ ਕੰਮ ਕੀਤਾ ਸੀ, ਇਸ ਲਈ ਉਹ ਦੋਵੇਂ ਯੋਗ ਸਨ। CPP ਦੀ ਰਕਮ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਤੁਸੀਂ ਕਿੰਨੇ ਸਾਲ ਕੰਮ ਕੀਤਾ, ਕਿੰਨੀ ਤਨਖਾਹ ਮਿਲੀ ਅਤੇ ਕਿੰਨਾ ਯੋਗਦਾਨ ਪਾਇਆ। ਹਰਨੇਕ ਨੂੰ $700 ਅਤੇ ਕੁਲਵਿੰਦਰ ਨੂੰ $500 ਮਹੀਨਾਵਾਰ ਮਿਲਣ ਲੱਗੇ। ਉਹਨਾਂ ਨੇ 7 ਸਾਲ ਦੀ ਉਮਰ ਤੇ ਪੈਨਸ਼ਨ ਸ਼ੁਰੂ ਕਰਨ ਦਾ ਫੈਸਲਾ ਕੀਤਾ, ਕਿਉਂਕਿ 60 ਸਾਲ ਤੇ ਸ਼ੁਰੂ ਕਰਨ ਨਾਲ ਰਕਮ ਘੱਟ ਹੁੰਦੀ ਅਤੇ 7 ਸਾਲ ਬਾਅਦ ਸ਼ੁਰੂ ਕਰਨ ਨਾਲ ਵਧੇਰੇ ਮਿਲਦੀ। ਅਰਜ਼ੀ ਦੇਣਾ ਸੌਖਾ ਸੀ। ਉਹਨਾਂ ਨੇ ਸਰਕਾਰ ਦੀ ਵੈੱਬਸਾਈਟ ਤੇ ਆਨਲਾਈਨ ਫਾਰਮ ਭਰਿਆ, ਆਪਣਾ ਸੋਸ਼ਲ ਇੰਸ਼ੋਰੈਂਸ ਨੰਬਰ ਅਤੇ ਪਛਾਣ ਪੱਤਰ ਦਿੱਤਾ ਅਤੇ ਕੁਝ ਹਫ਼ਤਿਆਂ ਵਿੱਚ ਪੈਸੇ ਉਹਨਾਂ ਦੇ ਬੈਂਕ ਖਾਤੇ ਵਿੱਚ ਆਉਣ ਲੱਗੇ। ਇਸ ਨਾਲ ਉਹਨਾਂ ਦੀਆਂ ਚਿੰਤਾਵਾਂ ਕੁਝ ਘੱਟ ਹੋਈਆਂ, ਪਰ ਉਹਨਾਂ ਨੂੰ ਅਜੇ ਵੀ ਪੂਰਾ ਸਕੂਨ ਨਹੀਂ ਸੀ। CPP ਨੇ ਉਹਨਾਂ ਦੇ ਖਰਚਿਆਂ ਦਾ ਕੁਝ ਹਿੱਸਾ ਪੂਰਾ ਕੀਤਾ, ਪਰ ਬੁਢਾਪੇ ਦੀਆਂ ਸਾਰੀਆਂ ਜ਼ਰੂਰਤਾਂ ਲਈ ਇਹ ਕਾਫੀ ਨਹੀਂ ਸੀ। ਉਹਨਾਂ ਦੀ ਧੀ ਨੇ ਫਿਰ ਉਹਨਾਂ ਨੂੰ OAS ਬਾਰੇ ਦੱਸਿਆ, ਜਿਸ ਨੇ ਉਹਨਾਂ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ। ਓਲਡ ਏਜ ਸਿਕਿਉਰਿਟੀ, OAS, ਨੇ ਹਰਨੇਕ ਅਤੇ ਕੁਲਵਿੰਦਰ ਨੂੰ ਉਹ ਸਕੂਨ ਦਿੱਤਾ ਜਿਸ ਦੀ ਉਹ ਭਾਲ ਕਰ ਰਹੇ ਸਨ। OAS ਇੱਕ ਸਰਕਾਰੀ ਪੈਨਸ਼ਨ ਹੈ ਜੋ ਸਾਰੇ ਯੋਗ ਕੈਨੇਡੀਅਨਾਂ ਨੂੰ ਮਿਲਦੀ ਹੈ, ਭਾਵੇਂ ਉਹਨਾਂ ਨੇ ਕੰਮ ਕੀਤਾ ਹੋਵੇ ਜਾਂ ਨਾ। ਇਹ CPP ਨਾਲੋਂ ਵੱਖਰੀ ਹੈ, ਕਿਉਂਕਿ ਇਸ ਦਾ ਦਾਰੋਮਦਾਰ ਤੁਹਾਡੀ ਕਮਾਈ ਤੇ ਨਹੀਂ, ਸਗੋਂ ਕੈਨੇਡਾ ਵਿੱਚ ਰਹਿਣ ਦੇ ਸਮੇਂ ਤੇ ਹੁੰਦਾ ਹੈ। OAS ਲਈ ਤੁਹਾਨੂੰ 60 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਹੋਣਾ ਚਾਹੀਦਾ ਹੈ ਅਤੇ ਕੈਨੇਡਾ ਵਿੱਚ ਘੱਟੋ-ਘੱਟ 10 ਸਾਲ ਰਹਿਣਾ ਚਾਹੀਦਾ ਹੈ, 18 ਸਾਲ ਦੀ ਉਮਰ ਤੋਂ ਬਾਅਦ। ਜੇ ਤੁਸੀਂ 40 ਸਾਲ ਜਾਂ ਵੱਧ ਸਮਾਂ ਕੈਨੇਡਾ ਵਿੱਚ ਰਹੇ ਹੋ, ਤਾਂ ਤੁਹਾਨੂੰ ਪੂਰੀ OAS ਮਿਲਦੀ ਹੈ, ਜੋ ਲਗਭਗ $700 ਪ੍ਰਤੀ ਮਹੀਨਾ ਹੈ। ਹਰਨੇਕ ਅਤੇ ਕੁਲਵਿੰਦਰ ਨੇ 15 ਸਾਲ ਕੈਨੇਡਾ ਵਿੱਚ ਬਿਤਾਏ ਸਨ, ਇਸ ਲਈ ਉਹਨਾਂ ਨੂੰ ਅੰਸ਼ਕ OAS ਮਿਲੀ, ਜੋ $500 ਪ੍ਰਤੀ ਵਿਅਕਤੀ ਸੀ। ਉਹਨਾਂ ਦੀ ਆਮਦਨ $80,000 ਸਾਲਾਨਾ ਤੋਂ ਘੱਟ ਸੀ, ਇਸ ਲਈ ਉਹਨਾਂ ਨੂੰ ਗਰੰਟੀਡ ਇਨਕਮ ਸਪਲੀਮੈਂਟ, GIS, ਵੀ ਮਿਲਿਆ, ਜੋ ਘੱਟ ਆਮਦਨ ਵਾਲੇ ਸੀਨੀਅਰਾਂ ਨੂੰ ਵਾਧੂ $500 ਤੱਕ ਦਿੰਦਾ ਹੈ। ਹਰਨੇਕ ਅਤੇ ਕੁਲਵਿੰਦਰ ਨੂੰ GIS ਵਿੱਚ $300 ਮਿਲੇ। CPP, OAS ਅਤੇ GIS ਨੇ ਮਿਲ ਕੇ ਉਹਨਾਂ ਦੀ ਮਹੀਨਾਵਾਰ ਆਮਦਨ $2,700 ਤੋਂ ਵੱਧ ਕਰ ਦਿੱਤੀ। ਜੇ ਹੁਣ ਤੱਕ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਚਲਦੀ ਚਲਦੀ ਲਾਈਕ ਕਰ ਦਿਓ ਦੋਸਤੋ। ਇਸ ਨਾਲ ਉਹ ਆਪਣਾ ਕਿਰਾਇਆ, ਗਰੋਸਰੀ, ਬਿਜਲੀ ਅਤੇ ਦਵਾਈਆਂ ਦਾ ਖਰਚਾ ਆਸਾਨੀ ਨਾਲ ਪੂਰਾ ਕਰ ਸਕਦੇ ਸਨ। OAS ਦੀ ਅਰਜ਼ੀ ਵੀ ਸੌਖੀ ਸੀ। ਉਹਨਾਂ ਨੇ ਸਰਕਾਰ ਦੀ ਵੈਬਸਾਈਟ ਤੇ ਫਾਰਮ ਭਰਿਆ, ਆਪਣੇ ਨਿਵਾਸ ਦਾ ਸਬੂਤ ਦਿੱਤਾ ਅਤੇ ਕੁਝ ਹਫ਼ਤਿਆਂ ਵਿੱਚ ਪੈਸੇ ਮਿਲਣ ਲੱਗੇ। ਇਸ ਪੈਨਸ਼ਨ ਨੇ ਉਹਨਾਂ ਨੂੰ ਵਿੱਤੀ ਸੁਰੱਖਿਆ ਦੇ ਨਾਲ-ਨਾਲ ਮਾਨਸਿਕ ਸਕੂਨ ਵੀ ਦਿੱਤਾ। ਹੁਣ ਉਹ ਆਪਣੇ ਪੋਤੇ-ਪੋਤੀਆਂ ਨਾਲ ਸਮਾਂ ਬਿਤਾਉਂਦੇ ਹਨ, ਗੁਰਦੁਆਰੇ ਜਾਂਦੇ ਹਨ ਅਤੇ ਕਦੇ-ਕਦਾਈਂ ਛੋਟੀਆਂ-ਮੋਟੀਆਂ ਯਾਤਰਾਵਾਂ ਤੇ ਵੀ ਜਾਂਦੇ ਹਨ। ਹਰਨੇਕ ਅਤੇ ਕੁਲਵਿੰਦਰ ਨੇ ਆਪਣੇ ਬੱਚਿਆਂ ਨੂੰ ਸਲਾਹ ਦਿੱਤੀ ਕਿ ਉਹ CPP ਵਿੱਚ ਯੋਗਦਾਨ ਪਾਉਂਦੇ ਰਹਿਣ ਅਤੇ ਆਪਣੇ ਭਵਿੱਖ ਦੀ ਪਲਾਨਿੰਗ ਕਰਨ। "ਜੇ ਅਸੀਂ ਪਹਿਲਾਂ ਇਹ ਸਾਰੀ ਜਾਣਕਾਰੀ ਲੈ ਲਈ ਹੁੰਦੀ ਤਾਂ ਸਾਡੀ ਜ਼ਿੰਦਗੀ ਹੋਰ ਸੌਖੀ ਹੁੰਦੀ," ਕੁਲਵਿੰਦਰ ਨੇ ਮੁਸਕਰਾਉਂਦੇ ਹੋਏ ਕਿਹਾ। ਉਹਨਾਂ ਨੇ ਸਾਰੇ ਪ੍ਰਵਾਸੀ ਮਾਪਿਆਂ ਨੂੰ ਸੁਨੇਹਾ ਦਿੱਤਾ ਕਿ ਉਹ CPP ਅਤੇ OAS ਬਾਰੇ ਜਾਣਕਾਰੀ ਲੈਣ ਅਤੇ ਸਮੇਂ ਸਿਰ ਅਰਜ਼ੀ ਦੇਣ। CPP ਅਤੇ OAS ਦੇ ਸੁਮੇਲ ਨੇ ਉਹਨਾਂ ਨੂੰ ਨਾ ਸਿਰਫ ਵਿੱਤੀ ਸੁਰੱਖਿਆ ਦਿੱਤੀ, ਸਗੋਂ ਬੁਢਾਪੇ ਵਿੱਚ ਸਤਿਕਾਰ ਅਤੇ ਸਕੂਨ ਨਾਲ ਜਿਉਣ ਦਾ ਮੌਕਾ ਵੀ ਦਿੱਤਾ। ਇਹ ਯੋਜਨਾਵਾਂ ਹਰ ਉਸ ਪ੍ਰਵਾਸੀ ਪਰਿਵਾਰ ਲਈ ਇੱਕ ਵਰਦਾਨ ਹਨ ਜੋ ਕੈਨੇਡਾ ਵਿੱਚ ਆਪਣੇ ਮਾਪਿਆਂ ਦੇ ਭਵਿੱਖ ਨੂੰ ਸੁਰੱਖਿਅਤ ਕਰਨਾ ਚਾਹੁੰਦੇ ਹਨ। ਤੁਹਾਡੇ ਮਾਪਿਆਂ ਦੀ ਪੈਨਸ਼ਨ ਬੰਦ ਨਹੀਂ ਹੋਵੇਗੀ ਜੇ ਉਹ ਰਿਟਾਇਰਮੈਂਟ ਤੋਂ ਬਾਅਦ ਪੰਜਾਬ ਚਲੇ ਜਾਣ, ਪਰ ਇਹ ਫੈਸਲਾ ਲੈਣ ਤੋਂ ਪਹਿਲਾਂ ਕੁਝ ਮਹੱਤਵਪੂਰਨ ਗੱਲਾਂ ਸਮਝਣੀਆਂ ਜ਼ਰੂਰੀ ਹਨ। ਭਾਰਤ ਵਿੱਚ ਕਈ ਤਰ੍ਹਾਂ ਦੀਆਂ ਪੈਨਸ਼ਨਾਂ ਹਨ: ਕੇਂਦਰ ਸਰਕਾਰ ਜਾਂ ਸਟੇਟ ਸਰਕਾਰ ਦੀ pension, employee provident fund, EPF, National Pension System, NPS, ਫੌਜੀ ਪੈਨਸ਼ਨ ਅਤੇ ਵਿਦੇਸ਼ੀ ਪੈਨਸ਼ਨ, ਜਿਵੇਂ ਕਿ ਕੈਨੇਡਾ ਦੀ CPP by OAS, UK the state pension ਜਾਂ US ਦੀ ਸੋਸ਼ਲ ਸਿਕਿਉਰਿਟੀ। ਸਰਕਾਰੀ ਪੈਨਸ਼ਨਾਂ ਪਬਲਿਕ ਫਾਈਨੈਂਸ਼ੀਅਲ ਮੈਨੇਜਮੈਂਟ ਸਿਸਟਮ PFMS ਜਾਂ ਸਟੇਟ ਖਜ਼ਾਨਿਆਂ ਰਾਹੀਂ ਮਿਲਦੀਆਂ ਹਨ। ਇਹ ਪੈਨਸ਼ਨ ਸਰਵਿਸ ਰਿਕਾਰਡ ਨਾਲ ਜੁੜੀ ਹੁੰਦੀ ਹੈ, ਨਾ ਕਿ ਤੁਸੀਂ ਕਿੱਥੇ ਰਹਿੰਦੇ ਹੋ। ਮਤਲਬ ਜੇ ਤੁਹਾਡੇ ਮਾਪੇ ਪੰਜਾਬ ਜਾਂ ਕਿਸੇ ਹੋਰ ਸੂਬੇ ਵਿੱਚ ਜਾਣ ਤਾਂ ਪੈਨਸ਼ਨ ਨਹੀਂ ਰੁਕਦੀ। EPF ਅਤੇ NPS ਵਿੱਚ ਵੀ ਇਹੀ ਗੱਲ ਲਾਗੂ ਹੁੰਦੀ ਹੈ। ਜੇ KYC ਅਤੇ ਬੈਂਕ ਅਕਾਊਂਟ ਦੇ ਵੇਰਵੇ ਅਪਡੇਟ ਹਨ ਤਾਂ ਪੈਸੇ ਨਿਯਮਤ ਮਿਲਦੇ ਰਹਿੰਦੇ ਹਨ। ਬੈਂਕ ਅਕਾਊਂਟ ਕਿਤੇ ਵੀ ਹੋ ਸਕਦਾ ਹੈ, ਪੰਜਾਬ, ਦਿੱਲੀ ਜਾਂ ਵਿਦੇਸ਼। ਸਰਕਾਰੀ ਪੈਨਸ਼ਨਾਂ ਲਈ ਜੀਵਨ ਪ੍ਰਮਾਣ ਪੱਤਰ, ਲਾਈਫ ਸਰਟੀਫਿਕੇਟ, ਹਰ ਸਾਲ ਜਮ੍ਹਾਂ ਕਰਨਾ ਪੈਂਦਾ ਹੈ, ਜੋ ਹੁਣ ਜੀਵਨ ਪ੍ਰਮਾਣ ਪੋਰਟਲ ਰਾਹੀਂ ਆਨਲਾਈਨ ਵੀ ਕੀਤਾ ਜਾ ਸਕਦਾ ਹੈ। ਜੇ ਤੁਹਾਡੇ ਮਾਪਿਆਂ ਨੂੰ ਆਨਲਾਈਨ ਸਿਸਟਮ ਦੀ ਸਮਝ ਨਹੀਂ, ਤਾਂ ਨੇੜੇ ਦੇ ਕਿਸੇ ਬੈਂਕ ਜਾਂ ਪੋਸਟ ਆਫਿਸ ਵਿੱਚ ਜਾ ਕੇ ਇਹ ਕੰਮ ਕੀਤਾ ਜਾ ਸਕਦਾ ਹੈ। ਪੰਜਾਬ ਦੇ ਵੱਡੇ ਸ਼ਹਿਰਾਂ ਜਿਵੇਂ ਚੰਡੀਗੜ੍ਹ, ਅੰਮ੍ਰਿਤਸਰ ਜਾਂ ਲੁਧਿਆਣਾ ਵਿੱਚ ਇਹ ਸਹੂਲਤਾਂ ਆਸਾਨੀ ਨਾਲ ਮਿਲ ਜਾਂਦੀਆਂ ਹਨ। ਵਿਦੇਸ਼ੀ ਪੈਨਸ਼ਨਾਂ ਦਾ ਮਾਮਲਾ ਥੋੜ੍ਹਾ ਵੱਖਰਾ ਹੈ। ਜੇ ਤੁਹਾਡੇ ਮਾਪੇ ਕੈਨੇਡਾ, UK ਜਾਂ US ਤੋਂ ਪੈਨਸ਼ਨ ਲੈ ਰਹੇ ਹਨ, ਤਾਂ ਉਹਨਾਂ ਨੂੰ ਸਾਲਾਨਾ ਜੀਵਨ ਪ੍ਰਮਾਣ ਪੱਤਰ ਜਮ੍ਹਾਂ ਕਰਨਾ ਪੈ ਸਕਦਾ ਹੈ। ਕੁਝ ਦੇਸ਼ਾਂ ਵਿੱਚ ਟੈਕਸ ਨਿਯਮ ਜਾਂ ਰੈਜ਼ੀਡੈਂਸੀ ਸਟੇਟਸ ਦੀਆਂ ਸ਼ਰਤਾਂ ਹੁੰਦੀਆਂ ਹਨ। ਮਿਸਾਲ ਵਜੋਂ ਕੈਨੇਡਾ ਦੀ OAS pension ਲਈ ਤੁਹਾਨੂੰ ਸਾਬਤ ਕਰਨਾ ਪੈ ਸਕਦਾ ਹੈ ਕਿ ਤੁਸੀਂ ਅਜੇ ਵੀ ਯੋਗ ਹੋ ਅਤੇ ਭਾਰਤ ਵਿੱਚ ਰਹਿਣ ਨਾਲ ਟੈਕਸ ਦੀ ਗਣਨਾ ਵੱਖਰੀ ਹੋ ਸਕਦੀ ਹੈ। ਪਰ ਸਹੀ ਕਾਗਜ਼ੀ ਕਾਰਵਾਈ ਅਤੇ ਜਾਣਕਾਰੀ ਨਾਲ ਪੈਨਸ਼ਨ ਜਾਰੀ ਰਹਿੰਦੀ ਹੈ। ਪੰਜਾਬ ਜਾਣ ਦਾ ਸਭ ਤੋਂ ਵੱਡਾ ਫਾਇਦਾ ਹੈ ਘੱਟ ਖਰਚ। ਮਹਾਨਗਰਾਂ ਵਾਂਗ ਦਿੱਲੀ, ਮੁੰਬਈ ਜਾਂ ਬੈਂਗਲੁਰੂ ਦੀ ਤੁਲਨਾ ਵਿੱਚ ਪੰਜਾਬ ਵਿੱਚ ਰਹਿਣ ਦਾ ਖਰਚਾ ਕਾਫੀ ਘੱਟ ਹੈ। ਮਹਾਨਗਰਾਂ ਵਿੱਚੋਂ ਮੋਹਾਲੀ ਜਾਂ ਜਲੰਧਰ ਵਿੱਚ 2 BHK ਘਰ ਦਾ ਕਿਰਾਇਆ ਗੁੜਗਾਉਂ ਦੇ ਸਟੂਡੀਓ ਅਪਾਰਟਮੈਂਟ ਨਾਲੋਂ ਸਸਤਾ ਹੈ। ਰੋਜ਼ਾਨਾ ਦਾ ਸਮਾਨ, ਸਬਜ਼ੀਆਂ, ਬਿਜਲੀ ਦੇ ਬਿੱਲ ਅਤੇ ਘਰੇਲੂ ਮਦਦ ਦੀ ਲਾਗਤ ਵੀ ਘੱਟ ਹੈ। ਇੱਕ ਰਿਟਾਇਰੀ ਲਈ ਜਿਸ ਦੀ ਆਮਦਨ ਪੈਨਸ਼ਨ ਤੋਂ ਸੀਮਤ ਹੁੰਦੀ ਹੈ, ਇਹ ਵੱਡੀ ਰਾਹਤ ਹੈ। ਇਸ ਨਾਲ ਪੈਸੇ ਬਚਦੇ ਹਨ ਅਤੇ ਜੀਵਨ ਆਸਾਨ ਹੁੰਦਾ ਹੈ। ਪੰਜਾਬ ਵਿੱਚ ਜੀਵਨ ਸ਼ੈਲੀ ਵੀ ਸ਼ਹਿਰਾਂ ਨਾਲੋਂ ਵੱਖਰੀ ਅਤੇ ਸ਼ਾਂਤ ਹੈ। ਪਿੰਡਾਂ ਜਾਂ ਛੋਟੇ ਸ਼ਹਿਰਾਂ ਵਿੱਚ ਸਾਫ਼ ਹਵਾ, ਘੱਟ ਟ੍ਰੈਫਿਕ ਅਤੇ ਸ਼ੋਰ ਤੋਂ ਰਾਹਤ ਮਿਲਦੀ ਹੈ। ਸ਼ਹਿਰਾਂ ਦੀ ਭੱਜ ਦੌੜ ਤੋਂ ਬਾਅਦ ਇਹ ਸ਼ਾਂਤੀ ਰਿਟਾਇਰਮੈਂਟ ਲਈ ਆਦਰਸ਼ ਹੋ ਸਕਦੀ ਹੈ। ਪੰਜਾਬ ਦਾ ਸਮਾਜਿਕ ਜੀਵਨ ਵੀ ਵਿਸ਼ੇਸ਼ ਹੈ। ਗੁਆਂਢੀ ਅਕਸਰ ਇੱਕ ਦੂਜੇ ਦਾ ਖਿਆਲ ਰੱਖਦੇ ਹਨ ਅਤੇ ਗੁਰਦੁਆਰੇ ਸਿਰਫ ਧਾਰਮਿਕ ਸਥਾਨ ਹੀ ਨਹੀਂ, ਸਮਾਜਿਕ ਮਿਲਨ ਦਾ ਕੇਂਦਰ ਵੀ ਹਨ। ਇਹ ਸਮਾਜਿਕ ਸਹਾਰਾ ਬਜ਼ੁਰਗਾਂ ਲਈ ਮਾਨਸਿਕ ਸਕੂਨ ਦਿੰਦਾ ਹੈ, ਪਰ ਕੁਝ ਨੁਕਸਾਨ ਵੀ ਹਨ। ਸਭ ਤੋਂ ਵੱਡਾ ਮਸਲਾ ਸਿਹਤ ਸੇਵਾਵਾਂ ਦਾ ਹੈ। ਅੰਮ੍ਰਿਤਸਰ, ਲੁਧਿਆਣਾ ਅਤੇ ਚੰਡੀਗੜ੍ਹ ਵਿੱਚ ਚੰਗੇ ਪ੍ਰਾਈਵੇਟ ਹਸਪਤਾਲ ਹਨ, ਪਰ ਛੋਟੇ ਸ਼ਹਿਰਾਂ ਜਾਂ ਪਿੰਡਾਂ ਵਿੱਚ ਐਮਰਜੈਂਸੀ ਸੇਵਾਵਾਂ ਜਾਂ ਵਿਸ਼ੇਸ਼ ਡਾਕਟਰਾਂ ਦੀ ਕਮੀ ਹੋ ਸਕਦੀ ਹੈ। ਜੇ ਤੁਹਾਡੇ ਮਾਪਿਆਂ ਨੂੰ ਸ਼ੂਗਰ, ਦਿਲ ਦੀ ਬਿਮਾਰੀ ਜਾਂ ਹੋਰ ਗੰਭੀਰ ਸਮੱਸਿਆ ਹੈ, ਤਾਂ ਉਹਨਾਂ ਨੂੰ ਵੱਡੇ ਸ਼ਹਿਰ ਜਾਣਾ ਪੈ ਸਕਦਾ ਹੈ। ਇਸ ਲਈ ਨੇੜੇ ਦੇ ਹਸਪਤਾਲਾਂ ਦੀ ਜਾਣਕਾਰੀ ਪਹਿਲਾਂ ਲੈ ਲਵੋ। ਦੂਜਾ, ਸਰਕਾਰੀ ਕੰਮਕਾਜ ਵਿੱਚ ਮੁਸ਼ਕਿਲ ਹੋ ਸਕਦੀ ਹੈ। ਹਾਲਾਂਕਿ ਜੀਵਨ ਪ੍ਰਮਾਣ ਪੱਤਰ ਵਰਗੇ ਕੰਮ ਹੁਣ ਆਨਲਾਈਨ ਹੋ ਗਏ ਹਨ, ਪਰ ਪਿੰਡਾਂ ਵਿੱਚ ਇੰਟਰਨੈਟ ਦੀ ਸਪੀਡ ਜਾਂ ਤਕਨੀਕੀ ਸਮੱਸਿਆਵਾਂ ਅੜਚਣ ਪਾ ਸਕਦੀਆਂ ਹਨ। ਜੇ ਤੁਹਾਡੇ ਮਾਪੇ ਤਕਨੀਕ ਨਾਲ ਸਹਿਜ ਨਹੀਂ, ਤਾਂ ਨੇੜੇ ਕੋਈ ਪਰਿਵਾਰਕ ਮੈਂਬਰ ਜਾਂ ਦੋਸਤ ਹੋਣਾ ਚਾਹੀਦਾ ਹੈ ਜੋ ਮਦਦ ਕਰ ਸਕੇ। ਤੀਜਾ, ਇਕੱਲਾਪਣ ਦਾ ਖਤਰਾ ਹੈ। ਸ਼ੁਰੂ ਵਿੱਚ ਪਿੰਡ ਦੀ ਸ਼ਾਂਤੀ ਚੰਗੀ ਲੱਗਦੀ ਹੈ, ਪਰ ਜੇ ਬੱਚੇ ਜਾਂ ਪਰਿਵਾਰ ਸ਼ਹਿਰਾਂ ਜਾਂ ਵਿਦੇਸ਼ ਵਿੱਚ ਹਨ, ਤਾਂ ਬਜ਼ੁਰਗਾਂ ਨੂੰ ਇਕੱਲਾਪਣ ਮਹਿਸੂਸ ਹੋ ਸਕਦਾ ਹੈ। ਸ਼ਹਿਰੀ ਜੀਵਨ ਦੀ ਆਦਤ ਵਾਲਿਆਂ ਲਈ ਪਿੰਡ ਦਾ ਸਮਾਜਿਕ ਜੀਵਨ ਵੱਖਰਾ ਅਤੇ ਸੀਮਤ ਜਾਪ ਸਕਦਾ ਹੈ। ਆਖਰੀ ਮਸਲਾ ਜਾਇਦਾਦ ਦਾ ਹੈ। ਕਈ ਲੋਕ ਪੰਜਾਬ ਵਿੱਚ ਪੁਰਾਣੇ ਜਾਂ ਵਿਰਾਸਤੀ ਘਰ ਵਿੱਚ ਰਹਿਣ ਦੀ ਸੋਚਦੇ ਹਨ, ਪਰ ਜਾਇਦਾਦ ਦੇ ਝਗੜੇ ਆਮ ਹਨ। ਜੇ ਘਰ ਜਾਂ ਜ਼ਮੀਨ ਦੇ ਕਾਗਜ਼ ਸਾਫ਼ ਨਹੀਂ, ਤਾਂ ਮੁਸ਼ਕਲ ਹੋ ਸਕਦੀ ਹੈ। ਨਵਾਂ ਘਰ ਬਣਾਉਣ ਜਾਂ ਮੁਰੰਮਤ ਕਰਨ ਵਿੱਚ ਵੀ ਸਥਾਨਕ ਨਿਯਮਾਂ ਅਤੇ ਠੇਕੇਦਾਰਾਂ ਨਾਲ ਸਮੱਸਿਆਵਾਂ ਆ ਸਕਦੀਆਂ ਹਨ। ਸਾਰੀਆਂ ਗੱਲਾਂ ਨੂੰ ਮਿਲਾ ਕੇ, ਪੰਜਾਬ ਜਾਣ ਨਾਲ ਪੈਨਸ਼ਨ ਨਹੀਂ ਰੁਕਦੀ, ਪਰ ਰਿਟਾਇਰਮੈਂਟ ਦਾ ਫੈਸਲਾ ਸੋਚ ਸਮਝ ਕੇ ਲੈਣਾ ਚਾਹੀਦਾ ਹੈ। ਜੇ ਸਿਹਤ ਸਹੂਲਤਾਂ, ਸਰਕਾਰੀ ਕੰਮਾਂ ਦੀ ਸਮਝ ਅਤੇ ਸਮਾਜਿਕ ਸਹਾਰਾ ਮਿਲਦਾ ਹੈ, ਤਾਂ ਪੰਜਾਬ ਸ਼ਾਂਤ ਅਤੇ ਸਸਤਾ ਜੀਵਨ ਦੇ ਸਕਦਾ ਹੈ। ਪਰ ਜੇ ਸ਼ਹਿਰੀ ਸਹੂਲਤਾਂ ਦੀ ਆਸ ਹੈ, ਤਾਂ ਮੁਸ਼ਕਲ ਹੋ ਸਕਦੀ ਹੈ। ਪਹਿਲਾਂ ਪੰਜਾਬ ਦੀ ਉਸ ਜਗ੍ਹਾ ਦਾ ਦੌਰਾ ਕਰੋ, ਸਥਾਨਕ ਸਹੂਲਤਾਂ ਦੀ ਜਾਂਚ ਕਰੋ ਅਤੇ ਸ਼ਾਇਦ 6 ਮਹੀਨੇ ਦੀ ਅਜ਼ਮਾਇਸ਼ੀ ਰਿਹਾਇਸ਼ ਕਰੋ। ਇਹ ਵੱਡਾ ਫੈਸਲਾ ਹੈ, ਇਸ ਲਈ ਪਰਿਵਾਰ ਨਾਲ ਗੱਲਬਾਤ ਅਤੇ ਯੋਜਨਾ ਜ਼ਰੂਰੀ ਹੈ।